ਕੋਈ ਅਜੀਤਦੀਪ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਕਾਸ਼ਦੀਪ ਸਿੰਘ ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਇਹਨਾਂ ਨੇ ਕਿਸੇ ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਕੋਈ ਬਲੇਹਾਰ ਸਿੰਘ ਤੇ ਅਰਸ਼ਦੀਪ ਸਿੰਘ ਜੋ ਕਿ ਜੇਠੂਵਾਲ ਦੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ 26 ਲੱਖ ਰੁਪਏ ਦੀ ਗੱਲ ਹੋਈ ਸੀ ਬਾਅਦ ਜਦੋਂ ਵੀਜ਼ਾ ਆਉਣ ਤੇ ਦੂਸਰੀ ਪਾਰਟੀ ਵੱਲੋਂ 29 ਲੱਖ ਰੁਪਏ ਦੀ ਮੰਗ ਕੀਤੀ ਗਈ ਜਿਸ ਕਰਕੇ ਇਹਨਾਂ ਦਾ ਆਪਸ ਦੇ ਵਿੱਚ ਤਕਰਾਰਬਾਹੀ ਹੋ ਗਈ ਸਰ ਮੈਂ ਨਾਲ ਦਸ਼ਾਲ ਸੱਬਰ ਵਾਲਾ ਤੇ ਕੀ ਗੱਲ ਹੋਈ ਸਰ ਕਿਹੜਾ ਇਲਾਕਾ ਹੈਗਾ ਜੀ ਸਰ ਇਹ ਰਣਜੀਤ ਐ ਉਹਨੂੰ ਡੀਵਲੋਪ ਪੈਂਦਾ ਹੈ ਇੱਥੇ ਸ਼ਰੀਆਮ ਸਾਰਾ ਹੀ ਗੁੰਡਾਗਰਦੀ ਹੋਈ ਹੈ ਗੋਲੀ ਚੱਲੀ ਹੈ ਸਰ ਗੋਲੀ ਵੀ ਇਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੁੰਨ ਹੋ ਗਿਆ ਹੈ ਉਹ ਸਰ ਸਾਰਾ ਕੋਸ਼ ਏਰੀਆ ਹੈ ਕੋ ਲੋਕਾਂ ਨੂੰ ਇੰਨੀ ਡਹਿਲ ਪਈ ਹੈ ਅੱਜ ਬਹੁਤ ਜ਼ਿਆਦੀ ਸਰ ਲੋਕ ਅੰਦਰਾਂ ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ ਇੰਨੀ ਕਿੰਨੀਆਂ ਫਾਇਰ ਕੀਤੇ ਗਏ ਸਰ ਗਿਣਤੀ ਨਹੀਂ ਕੋਈ ਜੀ ਇਨੇ ਦਰ ਨੌਜਵਾਨ ਕਿੰਨੇ ਮਜਲੇ ਇੱਥੇ 15 ਤੋਂ 20 ਨੌਜਵਾਨ ਸੀਗੇ ਸਰ ਤੇ ਲੱਗੀ ਲੋਕਾਂ ਨੇ ਭੱਜ ਕੇ ਜਾਨ ਬਚਾਈ ਸਰ ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਜਾਨ ਬਚਾਈ ਜੀ ਪ੍ਰਸ਼ਾਸਨ ਜੂ ਟਾਈਮ ਤੇ ਆਇਆ ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ ਹੁਣ ਵੀ ਐਸਐਚਓ ਰੋਬਨ ਜੀ ਵੀ ਆਏ ਸੀਗੇ ਕਿਹਦੇ ਜਾਨੇ ਨੂੰ ਗੋਲੀ ਬੱਜੀ ਇਹ ਸਰ ਇੱਕ ਦੇ ਤੇ ਲੱਗੀ ਗੋਲੀ ਉਹ ਲੈ ਕੇ ਮੌਕੇ ਤੇ ਫਿਰ ਉਹ ਜਿਹੜੇ ਜਿਨ੍ਹਾਂ ਨੇ ਉਹ ਗੋਲੀ ਚਲਾਈ ਉਹ ਕਰਤੇ ਸਰ ਸਾਰੇ ਗੱਡੀਆਂ ਤੇ ਸੀਗੇ ਕੁਝ ਪੈਦਲ ਸੀਗੇ ਜੀ ਫਿਰ ਆਪਾਂ ਚ ਹੀ ਲੈ ਗਏ ਨੇ ਬੰਦੇ ਚੁੱਕ ਕੇ ਆਪ ਹੀ ਪ੍ਰਸ਼ਾਸਨ ਦੇ ਸਿਰੋਖ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ ਤੁਸੀਂ ਮੌਕੇ ਤੇ ਸੀ ਹਾਂਜੀ ਅਸੀਂ ਇੱਥੇ ਮੌਕੇ ਤੇ ਜੀ ਉਹ ਸਾਹਮਣੇ ਕੋਠੀ ਹੈ ਉੱਥੇ ਸੀਗੇ ਮੌਕੇ ਤੇ ਅਸੀਂ ਦੇਖਿਆ ਸਾਰਾ ਇਹ ਲੋਕ ਸੈਮੀ ਹੋਏ ਨੇ ਆਸ ਸਰ ਸਾਰਾ ਸੈਮੀ ਇਹ ਦੁਨੀਆ ਦੀ ਡਰਿਆ ਜੀ ਬਿਲਕੁਲ ਕਿ ਦੇਖੋ ਇਹ ਮਾਹੌਲ ਹੀ ਡਰ ਵਾਲਾ ਹੈ ਜੀ ਗੋਲੀ ਚੱਲਣੀ ਕੋਈ ਛੋਟੀ ਗੱਲ ਨਹੀਂ ਹੈ ਜੀ ਇਲੈਕਸ਼ਨ ਕੋਰਟ ਆਫ ਕੰਟੈਕਟ ਲੱਗਾ ਹੋਇਆ ਵਾ ਪਿਸਤੋਲ ਵੈਸੇ ਹੀ ਜਮਾ ਹੈ ਤੇ ਇਹ ਦੋ ਨੰਬਰ ਦੇ ਹੀ ਹੋਣਗੇ ਫਿਰ ਐਕਚੁਅਲੀ 100% ਹੀ ਦੋ ਨੰਬਰ ਦੇ ਹੋਣਗੇ ਕਿਉਂਕਿ ਪ੍ਰਸ਼ਾਸਨ ਬਿਲਕੁਲ ਸਖਤ ਹੈ ਜੀ ਆਪਣੇ ਆਪ ਦੇ ਪ੍ਰਸ਼ਾਸਨ ਤੇ ਕਹਿੰਦਾ ਹੈ ਕਿ ਹਾਂ ਜੀ ਸਕੀ ਹੈ ਇੰਟੀਮੇਸ਼ਨ ਆਈ ਹੈ ਕਿ ਫਾਇਰ ਹੋਇਆ ਹੈਗਾ ਉਹਨੂੰ ਵੈਰੀਫਾਈ ਕਰਦੇ ਆਏ ਜੀ ਦੇਖ ਰਹੇ ਆ ਟਿਕਟ ਦੱਸਣ ਲੱਗੇ ਜੀ ਆਪਣੇ ਅਰਤੇਜ ਹਸਪੀਟਲ ਲੱਗੇ ਦੱਸ ਕਿਹੜੀ ਗੱਲ ਹੋਈ ਕੋਈ ਅੱਲੇ ਕੁਝ ਨਹੀਂ ਪਤਾ ਜੀ ਕਰਕੇ ਵੈਰੀਫਾਈ ਦੱਸ ਲਓ ਜੀ ਖਤੀ ਚਲਾ ਯਾਰ ਗੱਡੀ ਨਹੀਂ ਆਉਂਦੀ ਇਹ ਸਾਰਾ ਮਾਮਲਾ ਅੱਜ ਸਾਨੂੰ ਜੀ ਕੰਟੈਕਟ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸੇ ਰੰਜੀਤ ਅਵੈਨਿਊ ਵਿਖੇ ਭਰਤੇਜਾ ਹਸਪਤਾਲ ਦੇ ਕੋਲ ਗੋਲੀ ਚੱਲੀ ਹੈ ਜਿਸ ਤੋਂ ਬਾਅਦ ਅਸੀਂ ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ ਇੱਥੇ ਆ ਕੇ ਸਾਨੂੰ ਅਸੀਂ ਅਜੇ ਹਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ ਉਹਨਾਂ ਤੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਪ੍ਰਾਇਮਰ ਫੇਸ ਹੀ ਦੱਸਣ ਤੇ ਸਾਹਮਣੇ ਆਇਆ ਵਾ ਕਿ ਜੋ ਅਜੀਤ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਕਾਸ਼ਦੀਪ ਸਿੰਘ ਆ ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਇਹਨਾਂ ਨੇ ਕਿਸੇ ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਕੋਈ ਬਲੇਹਾਰ ਸਿੰਘ ਤੇ ਅਰਸ਼ਦੀਪ ਸਿੰਘ ਜੋ ਕਿ ਜੇਠੂਵਾਲ ਦੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ 26 ਲੱਖ ਰੁਪਏ ਦੀ ਗੱਲ ਹੋਈ ਸੀ ਬਾਅਦ ਜਦੋਂ ਵੀਜ਼ਾ ਆਣ ਤੇ ਦੂਸਰੀ ਪਾਰਟੀ ਵੱਲੋਂ 29 ਲੱਖ ਰੁਪਏ ਦੀ ਮੰਗ ਕੀਤੀ ਗਈ ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਅ ਤਕਰਾਰਬਾਹੀ ਹੋ ਗਈ ਉਸੇ ਤਕਰਾਰਬਾਹੀ ਦੇ ਚਲਦੇ ਆ ਇਹ ਕਿਸੇ ਮਸਲੇ ਚ ਆ ਜਿੱਥੇ ਆਏ ਸੀ ਇਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ ਹੈ ਇਹ ਹਜੇ ਮੌਕੇ ਤੇ ਜਾ ਰਹੇ ਹਾਂ ਜਿਸ ਤੋਂ ਬਾਅਦ ਇਹ ਮੌਕੇ ਤੇ ਹਜੇ ਜਾ ਰਹੇ ਹਾਂ ਜੀ ਸਾਡੀ ਪ੍ਰੀਲਮਰੀ ਐਸਐਸਓ ਸਾਹਿਬ ਮੌਕੇ ਤੇ ਜਾ ਕੇ ਆਏ ਨੇ ਮੌਕੇ ਤੇ ਸਾਰਾ ਜੋ ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਸਿਰਫ ਇੱਕ ਪਾਸੇ ਦੀ ਮਿਲੀ ਹੈ ਜੋ ਇਹ ਅਜੀਤਪਾਲ ਸਿੰਘ ਇਹਨਾਂ ਦੇ ਪੱਟੇ ਗੋਲੀ ਲੱਗੀ ਹੈ ਤੇ ਇਹ ਹਜੇ ਵੈਰੀਫਾਈ ਕਰਨਾ ਵੈਰੀਫਾਈ ਕਰਾਂਗੇ ਜੀ ਕਿ ਲਾਈਸੈਂਸ ਆ ਰਿਹਾ ਕੋਈ ਲਾਈਸੈਂਸ ਨਹੀਂ ਆ ਕਿਉਂਕਿ ਪੁਲਿਸ ਵੱਲੋਂ ਤਾਂ ਕਿਹਾ ਗਿਆ ਹੈ ਕਿ ਜਮ੍ਹਾਂ ਕਰਵਾਇਆ ਜਾਏਗਾ ਇਹ ਜੀ ਹਜੇ ਵੈਰੀਫਾਈ ਕਰਾਂਗੇ ਇਹਨਾਂ ਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਐਕਸ ਰਜਿਸਟਰ ਕਰਾਂਗੇ ਫਿਰ ਜੋ ਦੋਸ਼ੀ ਹੱਥ ਚੋਂਦੇ ਨੇ ਉਸ ਤੋਂ ਬਾਅਦ ਦੱਸ ਸਕਦੇ ਹਾਂ ਠੀਕ ਹੈ